میرے پیاری وقار دا سمانی شیر دے بھنے دی گل لوگ کہیں دے گوٹ بھڑنا بڑا مشہور ہے اور چیر دی کاندھ کہیں دے چیما اسمان چیما سردار ویر جی خوش رہنا لائٹ لو ادھر کبڈی پہن جا رہی ہے ادھر آؤ جدوا جی اپنا نام لے لو بھائی جدوا جی چیما صاحب کو اپنا نام لے لے

ਸਵਾਲ ਕੀ ਉਧਰ ਫੇਰ ਮੁੰਡੇ ਪਾਤੀ ਕਬੱਡੀ ਉਹ ਰੱਖਿਆ ਤੋਰ ਤੇ ਲੱਤ ਨਾਲ ਗੁੱਟ ਫੜਨ ਦੀ ਕਰਦਾ ਟਰਾਈ ਵਗਨ ਦੇ ਤੋਂ ਪੁਆਇੰਟ ਦਾ ਕਰੇਗਾ ਵਾਦਾ ਉਹ ਨੰਬਰ ਕੰਨੇ ਰੇਡਰ ਦੇ ਖਾਤੇ ਵਿੱਚ ਜੁੜਿਆ ਰੈਫਰੀ ਦਾ ਇਸ਼ਾਰਾ ਕਿ ਪੁਆਇੰਟ ਰੇਡਰ ਦਾ ਨੰਬਰ ਕੰਨੇ ਰੇਡਰ ਦੇ ਖਾਤੇ ਵਿੱਚ ਜੁੜਿਆ ਜੀ ਲੋ ਪਾਏਗਾ ਕਬੱਡੀ ਮੀਆਂ ਸ਼ਮਲ ਸਾਹਿਬ ਉਹ ਤੁਹਾਡਾ ਵੀਰ ਹੈ ਇਸ ਲਈ ਪਾੜਿਆ ਕਬੱਡੀ ਮੈਦਾਨ ਦੇ ਵਿੱਚ ਅਸਦ ਕਿਸਾਨਾ ਜੀ ਕੀ ਬਾਤ ਹੈ ਇਹ ਹਰੇ ਰੰਗ ਦਾ ਕੱਚਾ ਮੁੰਡੇ ਦਾ ਹਾਏ ਹਲਕੇ ਹਲਕੇ ਜੱਪ ਵੀ ਮਾਰਦਾ ਪਿਆ ਗੁਜਰਜੀ ਕਬੱਡੀ ਪਾ ਰਿਹਾ ਕਹਿੰਦੇ ਨੇ ਬੱਬਰ ਸ਼ੇਰ ਆਸਲੇ ਹਰੇ ਰੰਗ ਦਾ ਕੱਛਾ ਔਰ ਆ ਲੱਗਾ ਟੱਚ ਵੇਖ ਲੈ ਕਹਿੰਦੇ ਨੇ ਫੜ ਗਿਆ ਰਖ ਲਿਆ ਥੱਲੇ ਓਏ ਅੱਜ ਤੱਕ ਕਬੱਡੀ ਅਲੀ ਮਾਸਟਰ ਦੀ ਹੋ ਗਈ ਆ ਕੀ ਬਾਤ ਹੈ ਤਗੜਾ ਜੱਫਾ ਲੋ ਕਹਿੰਦੇ ਨੇ ਮੁੰਡੇ ਕੀਤਾ ਆਪਣੀ ਟੀਮ ਵਾਸਤੇ ਹਲੋ ਹਲੋ ਲੋ ਕਹਿੰਦੇ ਨੇ ਤਗੜਾ ਜੱਫਾ ਐਸਲੇ ਮੈਦਾਨ ਦੇ ਵਿੱਚ لوڑی کبڈی پائے گا یو کے کبڈی کلب کینیڈا کبڈی کلب پاکستان سکھ گردو پربند کمیٹی پی ایم یو پاکستان کبڈی

ਪਾਰਟੀ ਲੋਕ ਕਬੱਡੀ ਫੇਰ ਪਾ ਰਿਆ ਬੰਦਾ ਅਸਲ ਮੈਦਾਨ ਦੇ ਵਿੱਚ ਕਿ 75 ਫੇਰ ਦਾ ਡਾਰਾ ਵਾਕੇ ਖੇਡ ਪੰਜਾਬੀਆ ਗੱਡੀ ਬੋਕਟੀਆਂ ਵਿੱਚ ਘਾਰੇ 20 ਫੁੱਟ ਬਾਹਰ ਨਿਕਲੇ ਲਈ ਛੱਡੀ ਤੇ ਬਾਈਕਰ ਉਹ ਦੋ ਟੀਮਾਂ ਦੇ ਤਾਂ ਚਲਦੀ ਆ ਗੱਡੀ ਧਾਣੀ ਜਾਫੀ ਵਗੜਾ ਖਾ ਕੇ ਉਹ ਝੰਡੇ ਆਉਂਦੇ ਗੱਡੀ ਇਹ ਕੰਦੀਲ ਪੰਜਾਬ ਦਾ ਖੜਾ ਇਹਨੂੰ ਕਹਿਣ ਕਬੱਡੀ ਇਹ ਕੰਦੀਲ ਪੰਜਾਬ ਦਾ ਖੜਾ ਇਹਨੂੰ ਕਹਿਣ ਕਬੱਡੀ 亮太。 مرگیاں بالکل ٹپے تپے کے پٹ آ گیا کہیں پٹ اور آ گیا کہیں پٹ سامنے کا بنوا اور جانوی جیسے پانچ ہزار روپیہ کھانا سامان چیما نام لان